ਤੇ ਜੇ ਦਲਜੀਤ ਜ਼ਿਆਦਾ ਬਿਮਾਰ ਹੋ ਗਏ ਤੇ ਫਿਰ?
ਕੋਈ ਗੱਲ ਨਹੀਂ, ਜ਼ਿਆਦਾ ਬਿਮਾਰ ਹੋ ਜਾਣਗੇ ਨਾ, ਮੈਂ ਤੈਨੂੰ ਫੋਨ ਕਰ ਦੂੰਗਾ, ਆ ਕੇ ਦਵਾਈ ਦਵਾ ਜੀ।
ਮੇਰੀ ਗੱਲ ਸੁਣ, ਏਦਾਂ ਨਾ ਕਰ। ਜਿਹੜੇ ਕੰਮ ਤੂੰ ਕਰਨੇ ਆ, ਉਹ ਤੂੰ ਆਪ ਹੀ ਕਰਨੇ ਆ।
ਮੈਂ ਚੱਲੀ ਆ ਚਾਹ ਲੈ ਕੇ ਮੰਮੀ ਕੋਲ।
ਅੱਛਾ।
ਤੇ ਉੱਥੇ ਮਿੱਠੀਆਂ ਪਿਆਰੀਆਂ ਗੱਲਾਂ ਕਰੂੰਗੀ ਮੰਮੀ ਨਾਲ।
ਅੱਛਾ।
ਜੇ ਮੈਂ ਤੁਹਾਨੂੰ ਆਵਾਜ਼ ਮਾਰੂੰਗੀ ਨਾ, ਤੇ ਆ ਜਿਓ ਉਸੇ ਵੇਲੇ।
ਕੰਮ ਹੀ ਕੋਈ?
ਤੁਹਾਨੂੰ ਤਾਂ ਆਵਾਜ਼ ਮਾਰੀ ਸੀ, ਮੰਮੀ ਦੀ ਦਵਾਈ ਰਹਿ ਗਈ 2 ਦਿਨ ਦੀ।
ਅੱਛਾ।
ਤੇ ਮੰਮੀ ਨੂੰ ਨਾਲ ਲੈ ਜਾਓ ਤੇ ਲੈ ਆਓ ਸ਼ਹਿਰੋਂ।
ਕੋਈ ਗੱਲ ਨਹੀਂ ਮੰਮੀ, ਕਦੋਂ ਜਾਣਾ ਵਾ?
ਉਹ ਤਾਂ ਗੱਲ ਹਾਂ ਨਹੀਂ ਹੈਗੀ। ਤੂੰ ਨਾ ਹੁਣ ਸ਼ਰੀਕੇਬਾਜ਼ੀਆਂ ਕਰਨ ਡੈ ਪਈ ਆ ਵੀ ਅੱਧਾ ਕੰਮ ਤੁਸੀਂ ਕਰੋ ਤੇ ਅੱਧਾ ਮੈਂ ਕਰਨਾ ਵਾ। ਮੈਂ ਕਦੀ ਇਦਾਂ ਨਹੀਂ ਕੀਤਾ। ਜਿਹੜਾ ਕੰਮ ਮੇਰੇ ਵੰਡੇ ਆਉਂਦਾ, ਮੈਂ ਸਾਰਾ ਕਰਕੇ ਫੇਰ ਹਟਦੀ ਸੀ। ਹੁਣ ਸਾਰੀ ਥੱਲੇ ਦੀ ਮੈਂ ਸਫਾਈ ਕੀਤੀ। ਜੇ ਮੈਂ ਵੀ ਚਾਹੁੰਦੀ ਅੱਧੇ ਵਿੱਚ ਝਾੜੂ ਲਾ ਦਿੰਦੀ, ਅੱਧੇ 'ਚ ਤੂੰ ਲਾਉਂਦੀ, ਫੇਰ ਚੰਗੀ ਸੀ?
ਕੰਮ ਤੇ ਫਿਰ
ਸ਼ੁਰੂਆਤਾਂ ਤੂੰ ਡਈਓ ਕਰਨ, ਇਹ ਹਿਸਾਬ ਲਾ ਲਾ।